ਲਖਦੇਵਕੋੜ ਮੈਂ ਕਮਨ ਗਰਲ ਸੀਨੇ ਸੈਕੰਡਰੀ ਸਕੂਲ ਆਫ ਫੈਮਿਨੈਂਟਸ ਕਲਾਬ ਮੰਡੀ ਕੈਂਪਸ ਬਟਾਲਾ ਸਕੂਲ ਵੱਲ ਤੋਂ ਸਾਡ ਖਾਣ ਦੇ ਲਈ ਉਦਘਾਟਨ ਕੀਤਾ ਗਿਆ ਇਹ ਸ਼ੈਰੀ ਕਲਸੀ ਦੀ ਵਾਈਫ ਨੇ ਓਪਨਿੰਗ ਕੀਤੀ ਹੈ ਇਹਦੀ ਇਹ ਬਿਲਕੁਲ ਜਿਸ ਤਰ੍ਹਾਂ ਸੇ ਘਰ ਖਾਣਾ ਖਾਂਦੇ ਉਸ ਤਰ੍ਹਾਂ ਹੀ ਲੱਗਿਆ ਬਹੁਤ ਵਧੀਆ ਸੀ ਪੱਖੇ ਥੱਲੇ ਬੈਠ ਕੇ ਖਾਣਾ ਖਾਧਾ ਨੂੰ ਬਹੁਤ ਹੀ ਵਧੀਆ ਲੱਗਾ ਅਸੀਂ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਕਿ ਸਾਡੇ ਲਈ ਇਹਨਾਂ ਨੇ ਆ ਉਦਘਾਟਨ ਕੀਤਾ ਸਾਨੂੰ ਬਹੁਤ ਜਿਆਦਾ ਵਧੀਆ ਲੱਗਾ ਜੀ ਮੈਂ ਪ੍ਰਿੰਸੀਪਲ ਬਲਵਿੰਦਰ ਕੌਰ ਸਕੂਲ ਆਫ ਫੈਮਿਨਸ ਅੱਜ ਬਹੁਤ ਹੀ ਵਧੀਆ ਲੱਗ ਰਿਹਾ ਜੀ ਕਿ ਅਸੀਂ ਮਿਡਲ ਕੈਂਪਸ ਦੇ ਵਿੱਚ ਜਿੱਥੇ ਕਿ ਸਾਡੇ ਕੋਲ 6ਵੀਂ ਤੋਂ 8ਵੀਂ ਦੇ ਬੱਚੇ ਪੜ੍ਹਦੇ ਹਨ ਉਹਨਾਂ ਲਈ ਅਸੀਂ ਜੋ ਇੱਕ ਮਿਡਡੇ ਹਾਲ ਜਿਹੜਾ ਸੀਗਾ ਉਹ ਬਣਾਇਆ ਸੀਗਾ ਤੇ ਉਸ ਦਾ ਅੱਜ ਅਸੀਂ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਇਕ ਹਮਨ ਸ਼ੇਰ ਸਿੰਘ ਸ਼ਹਿਰੀ ਕੰਸੀ ਜੀ ਦੀ ਸਰਮ ਪਤਨੀ ਮੈਡਮ ਰਾਜਵੀਰ ਕੌਰ ਦੇ ਕਰ ਕਮਲਾ ਤੋਂ ਕਰਾਇਆ ਗਿਆ ਅੱਜ ਸਾਡੇ ਐਸਐਮਸੀ ਕਮੇਟੀ ਮੈਂਬਰਸ ਚੇਅਰਮੈਨ ਸਕੂਲ ਸਟਾਫ ਤੇ ਬੱਚੇ ਬਹੁਤ ਹੀ ਉਤਸ਼ਾਹਿਤ ਮਹਿਸੂਸ ਹੋ ਰਹੇ ਨੇ ਕਰ ਰਹੇ ਨੇ ਕਿ ਉਹਨਾਂ ਨੂੰ ਇੱਕ ਵਧੀਆ ਜਗ੍ਹਾ ਦੇ ਉੱਪਰ ਬੈਠ ਕੇ ਖਾਣਾ ਖਾਣ ਦਾ ਜਿਹੜਾ ਆ ਉਹ ਮੌਕਾ ਮਿਲੇਗਾ ਬੜੇ ਚਿਰਾਂ ਤੋਂ ਇਹ ਅਸੀਂ ਆਸ ਲਗਾਈ ਸੀ ਕਿ ਅਸੀਂ ਇਹਨਾਂ ਬੱਚਿਆਂ ਨੂੰ ਜੋ ਕਿ ਬੈਂਡ ਦੀ ਦਿੱਕਤ ਸੀ ਜਗ੍ਹਾ ਦੀ بارش ਵਿੱਚ ਵੀ ਬੱਚਿਆਂ ਨੂੰ ਪ੍ਰੋਬਲਮ ਆਂਦੀ ਸੀ ਖਾਣਾ ਖਾਣ ਲਈ ਉਹਨਾਂ ਲਈ ਅਸੀਂ ਇੱਕ ਬਹੁਤ ਹੀ ਵਧੀਆ ਫਰनिश्ड ਜਿਹੜਾ ਇੱਕ ਅਸੀਂ ਉਹ ਮਿਡਡੇ ਹਾਲ ਜਿਹੜਾ ਬਣਾਇਆ ਜਿਸ ਦੀ ਅੱਜ ਉਦਘਾਟਨ ਜਿਹੜਾ ਉਹ ਕੀਤਾ ਗਿਆ तकरीबन 100 ਸਾਲ ਪੁਰਾਣਾ ਇਹ ਸਕੂਲ ਹੈ ਜੀ ਔਰ ਇਹਦੇ ਵਿੱਚ ਇੱਕ ਮਸਕ ਹੈ ਜਿਹੜੀ ਕਿ ਹੈਰੀਟੇਜ ਹੈਗੀ ਆ ਜੀ ਸੋ ਸਮੇਂ-ਸਮੇਂ ਤੇ ਜਿਹੜੀਆਂ ਇਹਦੇ ਵਿੱਚ ਕੁਝ ਤਬਦੀਲੀਆਂ ਹੁੰਦੀਆਂ ਗਈਆਂ ਪਰ ਜਦੋਂ ਤੋਂ ਮੈਂ ਇਸ ਸਕੂਲ ਦਾ ਚਾਰਜ ਸੰਭਾਲਿਆ ਕਿਉਂਕਿ ਇਹ ਦੋ ਕੈਂਪਸ ਤੇ ਵਿੱਚ ਚੱਲ ਰਿਹਾ ਇੱਕ ਜਿਹੜਾ 9ਵੀਂ ਤੋਂ 12ਵੀਂ ਕੈਂਪਸ ਹੈ ਉਹ ਧਰਮਪੁਰਾ ਕਲੋਨੀ ਹੈ ਔਰ ਇਹ ਸਾਡੇ ਕੋਲ ਮਿਡਲ ਵਿੰਗ ਹੈ ਕਿਲਾ ਮੰਡੀ ਜਿਹੜਾ ਕਿ 6ਵੀਂ ਤੋਂ 8ਵੀਂ ਚੱਲ ਰਿਹਾ ਹੈ ਔਰ ਇੱਥੇ ਸਾਡੇ ਕੋਲ ਬਹੁਤ ਵਧੀਆ ਬੱਚੇ ਨੇ ਤਕਰੀਬਨ ਹਰ ਸਾਲ ਬੱਚਿਆਂ ਦੀ ਗਿਣਤੀ ਜਿਹੜੀ ਹੈ 250 300 ਤੱਕ ਸਾਡੇ ਕੋਲ ਇੱਥੇ ਨਾ ਕਲਾਸਾਂ ਦੀ ਗਿਣਤੀ ਹੁੰਦੀ ਆ ਔਰ ਇਹ ਇੱਕ ਸਾਡਾ ਫੀਡਰ ਸਕੂਲ ਵੀ ਹੈ ਕਿ ਇਹ ਸਾਰੇ ਬੱਚੇ ਜਿਹੜੇ ਨੇ ਸਾਡੇ ਕੋਲੇ 9ਵੀਂ ਕਲਾਸ ਦੇ ਵਿੱਚ ਜਿਹੜੇ ਬੱਚੇ ਜਾ ਕੇ ਐਡਮਿਸ਼ਨ ਲੈਂਦੇ ਨੇ ਤੇ ਬੱਚੇ ਅੱਜ ਬਹੁਤ ਖੁਸ਼ ਹੈ ਕਿ ਉਹਨਾਂ ਨੂੰ ਇੱਕ ਵਧੀਆ ਮਾਹੌਲ ਦੇ ਵਿੱਚ ਬੈਠ ਕੇ ਵਧੀਆ ਖਾਣਾ ਖਾਣ ਦਾ ਮੌਕਾ ਮਿਲੇਗਾ ਬਹੁਤ ਵਧੀਆ ਉਪਰਾਲਾ ਹੈ ਜੀ ਬੱਚੇ ਸਾਡਾ ਆਉਣ ਵਾਲਾ ਭਵਿੱਖ ਹੈ ਜੀ ਬੱਚੇ ਫਿਊਚਰ ਨੇ ਸਮਾਜ ਦਾ ਜੇ ਅਸੀਂ ਇਹਨਾਂ ਦੇ ਪੜ੍ਹਾਈ ਦੇ ਨਾਲ-ਨਾਲ ਇਹਨਾਂ ਦੇ ਖਾਣ-ਪੀਣ ਵੱਲ ਵੀ ਧਿਆਨ ਦੇਵਾਂਗੇ ਤੇ ਬੱਚੇ ਜਿਹੜੇ ਨੇ ਫਿਜ਼ੀਕਲੀ ਤੇ ਮੈਂਟਲੀ ਜਿਹੜੇ ਨੇ ਉਹ ਵਧੀਆ ਬੱਚੇ ਗਰੋਨ ਅਪ ਹੋਣਗੇ ਸੋ ਸਰਕਾਰਾਂ ਸਮੇਂ-ਸਮੇਂ ਤੇ ਸਾਡਾ ਮਹਿਕਮਾ ਵੀ ਬਹੁਤ ਹੀ ਸਵਿਰਧ ਹੈ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਤੇ ਬੱਚਿਆਂ ਦੇ ਖਾਣ-ਪੀਣ ਨੂੰ ਲੈ ਕੇ 8ਵੀਂ ਤੱਕ ਸਾਡੇ ਕੋਲ ਜਿਸ ਤਰ੍ਹਾਂ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਕਿ ਸਾਰਾ ਕੁਝ ਜਿਹੜਾ ਬੱਚਿਆਂ ਦਾ ਉਹ ਫ੍ਰੀ ਹੈ ਫ੍ਰੀ ਐਜੂਕੇਸ਼ਨ ਹੈਗੀ ਆ ਔਰ ਇਹ ਬੱਚੇ ਜਿਹੜੇ ਇਹਨਾਂ ਨੂੰ ਮੁਫਤ ਕਿਤਾਬਾਂ ਔਰ ਵਰਦੀਆਂ ਮਿਟੇ ਮੀਲ ਔਰ ਨਾਲ ਦੀ ਨਾਲ ਜਿਹੜੇ ਬੈਨੇਫਿਸ਼ੀਰੀ ਬੱਚੇ ਆ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਕਾਲਰਸ਼ਿਪ ਵੀ ਜਿਹੜੇ ਆ ਸਮੇਂ-ਸਮੇਂ ਤੇ ਦਿੱਤੇ ਜਾਂਦੇ ਆ